ਕਦੋਂ ਦੇ ਆ ਇਹ?
ਬਹੁਤ ਦਿਨਾਂ ਦੇ ਆ।
ਕੀ ਨਾਮ ਹੈ ਤੇਰਾ?
ਰਾਜਵੀਰ ਸਿੰਘ।
ਰਾਜਵੀਰ, ਇਹ ਮਛਲੀਆਂ ਕਿ ਕੀੜੇ ਹੈ?
ਕੀੜੇ ਨੇ।
ਕਿੱਥੇ ਪੜਦਾ?
ਹੈ?
ਕਿਹੜੇ ਸਕੂਲ ਪੜਦਾ?
ਇਹ
ਕੀ ਨਾਮ ਹੈ ਸਕੂਲ ਦਾ?
ਸਰਕਾਰੀ
ਪ੍ਰਾਇਮਰੀ ਸਕੂਲ।
ਤੁਹਾਨੂੰ ਇੱਥੇ ਕਿਸਲ ਨਹੀਂ ਆਉਂਦੀ ਪਾਣੀ ਪੀਣ ਨੂੰ?
ਆਂਦੀ ਹੈ।
ਤੁਹਾਨੂੰ ਕਿਸਲ ਨਹੀਂ ਆਉਂਦੀ ਇੱਥੇ ਪਾਣੀ ਪੀਣੇ ਨੂੰ? ਫਿਰ ਕਿੱਦਾਂ ਪਾਣੀ ਪੀ ਰਹੇ ਤੁਸੀਂ ਫਿਰ ਇੱਥੇ?
ਉਹ ਕੰਟਰੋਲ ਕਰਨਾ ਪੈਂਦਾ।
ਕੰਟਰੋਲ ਕਰਨਾ ਪੈਂਦਾ?
ਹਾਂਜੀ।
ਇਹ ਕਿੰਨੇ ਟਾਈਮ ਦੇ ਅੰਦਾਜ਼ਾ, 2, 4, 5, 10 ਦਿਨ, ਕਿੰਨੇ ਦਿਨ ਹੋ ਗਏ?
5 ਮਹੀਨੇ ਤਾਂ ਹੋ ਗਏ ਹੋਣੇ।
ਹੈ?
5 ਮਹੀਨੇ ਤਾਂ ਹੋ
ਇੰਨੇ ਇੰਨੇ ਮਹੀਨੇ ਹੋ ਗਏ, ਕੋਈ ਸਾਫ਼ ਨਹੀਂ ਕਰਦਾ। ਤੁਸੀਂ ਬਿਮਾਰ ਨਹੀਂ ਹੁੰਦੇ?
ਗਏ। ਹੈਂ?
ਬਿਮਾਰ ਨਹੀਂ ਹੁੰਦੇ?
ਹੋ ਜਾਂਦੇ, ਕਦੀ ਕਦੀ ਹੋ ਜਾਂਦੇ।
ਕਦੇ ਕਦੇ ਬਿਮਾਰ ਹੋ ਜਾਂਦੇ। ਫਿਰ ਤੁਸੀਂ ਕਹਿੰਦੇ ਨਹੀਂ, ਮੈਡਮ ਨੂੰ ਨਹੀਂ ਦੱਸਦੇ ਵੀ ਇਹ ਮੈਡਮ ਕੀੜੇ ਆ ਇੱਥੇ?
ਦੱਸਦੇ ਆ, ਮੈਡਮ ਕਹਿੰਦੀ ਕਰਾਓਗੇ ਠੀਕ ਆ।
ਕਹਿੰਦੇ ਕਰਾਉਂਗੇ ਠੀਕ, ਕੋਈ ਨਹੀਂ ਕਰਦਾ?
ਹੈਂ? ਕਰਦੇ ਆ।
ਕੋਈ ਕਿਸੇ ਨੇ ਸਾਫ਼ ਨਹੀਂ ਕੀਤਾ?
ਕੀਤਾ ਹੈ, ਕਦੀ ਕਦੀ ਫੇਰ ਤੋਂ ਪੈ ਜਾਂਦੇ।
ਫੇਰ ਤੋਂ ਪੈ ਜਾਂਦੇ। ਬੜੀ ਗਲਤ ਗੱਲ ਹੈ ਯਾਰ ਫਿਰ ਤੇ। ਆਹ ਦੇ ਕੈਮਰੇ 'ਚ ਆ ਰਹੇ ਕੀੜੇ। ਉਹ ਬੱਲੇ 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 ਬੱਲੇ।
ਉਹ ਮੈਡਮ ਤੋਂ ਪੁੱਛ ਲਓ ਤੁਸੀਂ।
ਸਾਫ਼ ਨਹੀਂ ਕਰਦੇ ਮੈਡਮ ਤੁਸੀਂ? ਕੀੜੇ ਦੇਖੋ, ਦੇਖੋ ਕਿੰਨੇ ਚੱਲੇ ਹੋਏ। ਮੈਨੂੰ ਦੋ ਤਿੰਨ ਜਣਿਆਂ ਦੇ ਫੋਨ ਆਏ। ਕਦੋਂ ਦੇ ਆ ਇਹ?
ਬਹੁਤ ਦਿਨਾਂ ਦੇ ਆ।
ਕੀ ਨਾਮ ਹੈ ਤੇਰਾ?
ਰਾਜਵੀਰ ਸਿੰਘ।
ਰਾਜਵੀਰ, ਇਹ ਮਛਲੀਆਂ ਕਿ ਕੀੜੇ ਹੈ?
ਕੀੜੇ ਨੇ।
ਕਿੱਥੇ ਪੜਦਾ?
ਹੈ?
ਕਿਹੜੇ ਸਕੂਲ ਪੜਦਾ?
ਇਹ
ਕੀ ਨਾਮ ਹੈ ਸਕੂਲ ਦਾ?
ਸਰਕਾਰੀ
ਪ੍ਰਾਇਮਰੀ ਸਕੂਲ।
ਤੁਹਾਨੂੰ ਇੱਥੇ ਕਿਸਲ ਨਹੀਂ ਆਉਂਦੀ ਪਾਣੀ ਪੀਣ ਨੂੰ?
ਆਂਦੀ ਹੈ।
ਤੁਹਾਨੂੰ ਕਿਸਲ ਨਹੀਂ ਆਉਂਦੀ ਇੱਥੇ ਪਾਣੀ ਪੀਣੇ ਨੂੰ? ਫਿਰ ਕਿੱਦਾਂ ਪਾਣੀ ਪੀ ਰਹੇ ਤੁਸੀਂ ਫਿਰ ਇੱਥੇ?
ਉਹ ਕੰਟਰੋਲ ਕਰਨਾ ਪੈਂਦਾ।
ਕੰਟਰੋਲ ਕਰਨਾ ਪੈਂਦਾ?
ਹਾਂਜੀ।
ਇਹ ਕਿੰਨੇ ਟਾਈਮ ਦੇ ਅੰਦਾਜ਼ਾ, 2, 4, 5, 10 ਦਿਨ, ਕਿੰਨੇ ਦਿਨ ਹੋ ਗਏ?
5 ਮਹੀਨੇ ਤਾਂ ਹੋ ਗਏ ਹੋਣੇ।
ਹੈ?
5 ਮਹੀਨੇ ਤਾਂ ਹੋ
ਇੰਨੇ ਇੰਨੇ ਮਹੀਨੇ ਹੋ ਗਏ, ਕੋਈ ਸਾਫ਼ ਨਹੀਂ ਕਰਦਾ। ਤੁਸੀਂ ਬਿਮਾਰ ਨਹੀਂ ਹੁੰਦੇ?
ਗਏ। ਹੈਂ?
ਬਿਮਾਰ ਨਹੀਂ ਹੁੰਦੇ?
ਹੋ ਜਾਂਦੇ, ਕਦੀ ਕਦੀ ਹੋ ਜਾਂਦੇ।
ਕਦੇ ਕਦੇ ਬਿਮਾਰ ਹੋ ਜਾਂਦੇ। ਫਿਰ ਤੁਸੀਂ ਕਹਿੰਦੇ ਨਹੀਂ, ਮੈਡਮ ਨੂੰ ਨਹੀਂ ਦੱਸਦੇ ਵੀ ਇਹ ਮੈਡਮ ਕੀੜੇ ਆ ਇੱਥੇ?
ਦੱਸਦੇ ਆ, ਮੈਡਮ ਕਹਿੰਦੀ ਕਰਾਓਗੇ ਠੀਕ ਆ।
ਕਹਿੰਦੇ ਕਰਾਉਂਗੇ ਠੀਕ, ਕੋਈ ਨਹੀਂ ਕਰਦਾ?
ਹੈਂ? ਕਰਦੇ ਆ।
ਕੋਈ ਕਿਸੇ ਨੇ ਸਾਫ਼ ਨਹੀਂ ਕੀਤਾ?
ਕੀਤਾ ਹੈ, ਕਦੀ ਕਦੀ ਫੇਰ ਤੋਂ ਪੈ ਜਾਂਦੇ।
ਫੇਰ ਤੋਂ ਪੈ ਜਾਂਦੇ। ਬੜੀ ਗਲਤ ਗੱਲ ਹੈ ਯਾਰ ਫਿਰ ਤੇ। ਆਹ ਦੇ ਕੈਮਰੇ 'ਚ ਆ ਰਹੇ ਕੀੜੇ। ਉਹ ਬੱਲੇ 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 ਬੱਲੇ।
ਉਹ ਮੈਡਮ ਤੋਂ ਪੁੱਛ ਲਓ ਤੁਸੀਂ।
ਸਾਫ਼ ਨਹੀਂ ਕਰਦੇ ਮੈਡਮ ਤੁਸੀਂ? ਕੀੜੇ ਦੇਖੋ, ਦੇਖੋ ਕਿੰਨੇ ਚੱਲੇ ਹੋਏ। ਮੈਨੂੰ ਦੋ ਤਿੰਨ ਜਣਿਆਂ ਦੇ ਫੋਨ ਆਏ।